ਬੰਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ।
ਸਾਡੇ ਹੱਕ
ਇੱਥੇ ਰੱਖ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ
ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ। ਧੱਕੇਸ਼ਾਹੀ ਨਹੀਂ ਚਲੇਗੀ। ਸਾਡੇ ਹੱਕ।
ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ ਲੈ ਕੇ ਪਿਛਲੇ ਸਮੇਂ ਤੋਂ ਸੰਘਰਸ਼ ਵੀ ਲੜਦੇ ਆ ਰਹੇ ਹਾਂ ਔਰ ਸਰਕਾਰ ਕੋਲ ਮੰਗ ਵੀ ਕਰਦੇ ਆ ਰਹੇ ਹਾਂ ਕਿ ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਠੇਕੇਦਾਰੀ ਪ੍ਰਥਾ ਖਤਮ ਕੀਤੀ ਜਾਵੇ, ਠੇਕੇਦਾਰ ਵਿਚੋਲਿਆਂ ਨੂੰ ਵਿਭਾਗ ਚੋਂ ਬਾਹਰ ਕੱਢਿਆ ਜਾਵੇ ਤੇ ਵਿਭਾਗ 'ਚ ਨਵੀਆਂ ਬੱਸਾਂ ਪਾਈਆਂ ਜਾਣ, ਸਰਵਿਸ ਰੂਲ ਲਾਗੂ ਕੀਤੇ ਜਾਣ, ਜਿਹੜੇ ਮੁਲਾਜ਼ਮਾਂ ਨੂੰ ਕੰਡੀਸ਼ਨਾਂ ਲਾ ਕੇ ਬਾਹਰ ਕੱਢਿਆ ਜਾਂਦਾ ਉਹਨਾਂ ਨੂੰ ਬਾਹਰ ਕੱਢਣਾ ਬੰਦ ਕੀਤਾ ਜਾਵੇ, ਸਮੇਂ-ਸਮੇਂ ਤੇ ਉਹਨਾਂ ਨੂੰ ਜੁਰਮਾਨਾ ਕਰਕੇ ਬਹਾਲ ਕੀਤਾ ਜਾਵੇ ਤੇ ਜਿਹੜਾ ਟਰਾਂਸਪੋਰਟ ਮਾਫੀਆ ਨਜਾਇਜ਼ ਚੱਲ ਰਿਹਾ ਵਾ ਉਹਨੂੰ ਬੰਦ ਕੀਤਾ ਜਾਵੇ। ਪਰ ਲਗਾਤਾਰ ਕਿਤੇ ਨਾ ਕਿਤੇ ਸਰਕਾਰ ਵੱਲੋਂ, ਮੈਨੇਜਮੈਂਟ ਵੱਲੋਂ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਜਿਹਦੇ ਕਰਕੇ ਸਾਨੂੰ ਵਾਰ-ਵਾਰ ਸੰਘਰਸ਼ਾਂ ਤੇ ਉਤਰਨਾ ਪੈਂਦਾ, ਕਿਉਂਕਿ ਪਿਛਲੇ ਸਾਲ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਮੀਟਿੰਗ ਕਰਕੇ, ਪੈਨਲ ਮੀਟਿੰਗ ਸੀ ਜਿਹਦੇ 'ਚ ਏਜੀ ਪੰਜਾਬ, ਐਡਵੋਕੇਟ ਜਨਰਲ ਜੀ ਤੇ secretary transport, secretary chief secretary ਸਾਹਿਬ, ਐਮਡੀ ਪਨਬਸ, ਪੀ ਆਰ ਟੀ ਸੀ ਅਧਿਕਾਰੀ ਸਾਰੇ ਸੀਗੇ। ਉਹਨਾਂ ਨੇ ਇੱਕ ਵਿਭਾਗ ਦਾ ਵੱਖਰਾ ਕੇਡਰ ਹੋਣ ਕਰਕੇ ਇੱਕ ਵੱਖਰੀ ਪਾਲਿਸੀ ਬਣਾਉਣ ਨੂੰ ਆਦੇਸ਼ ਦਿੱਤੇ ਸੀ ਵੀ ਇੱਕ ਮਹੀਨੇ 'ਚ ਵੱਖਰੀ ਪਾਲਿਸੀ ਬਣਾ ਕੇ ਤੇ ਇਹਨੂੰ ਪਾਸ ਕਰਕੇ ਤੇ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ, ਠੇਕੇਦਾਰੀ ਪ੍ਰਥਾ ਖਤਮ ਕੀਤੀ ਜਾਵੇ। ਪਰ ਢਿੱਲੀ ਕਾਰਵਾਈ ਕਰਦਿਆਂ ਸਾਡੀ ਮੈਨੇਜਮੈਂਟ ਵੱਲੋਂ ਜਾਂ ਜਿਹੜੇ ਅਫਸਰਸ਼ਾਹੀ ਉਹਨਾਂ ਵੱਲੋਂ ਤੋੜ ਮਰੋੜ ਕੇ ਉਹਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਸਾਲ ਦੇ ਬਾਅਦ ਵੀ ਉਹਨੂੰ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ, ਜਿਹਦੇ ਕਰਕੇ ਸਾਡੇ 'ਚ ਵਾਰ-ਵਾਰ ਰੋਸ ਪਾਇਆ ਜਾਂਦਾ। ਸੋ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਮੁਲਾਜ਼ਮ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਵਿਭਾਗ 'ਚ ਕੰਮ ਕਰ ਰਹੇ ਆ ਔਰ ਵਿਭਾਗ ਇਹ ਪਰਮਾਨੈਂਟ ਚੱਲਣ ਵਾਲਾ, ਪਰਮਾਨੈਂਟ ਹੀ ਲੋਕਾਂ ਨੂੰ ਸੇਵਾਵਾਂ ਦੇ ਰਿਹਾ। ਤੁਸੀਂ ਪਿਛਲੇ ਸਮੇਂ ਕੋਵਿਡ ਦੇ ਵਿੱਚ ਵੀ ਵੇਖਿਆ, ਜਿੱਥੇ ਕਿ ਸਾਰੀਆਂ ਲੋਕ ਅੰਦਰਾਂ 'ਚ ਵੜ ਗਏ ਸੀਗੇ ਤੇ ਜਿਹੜੇ ਸਾਡੇ ਪ੍ਰਵਾਸੀ ਵੱਖ-ਵੱਖ ਸਟੇਟਾਂ 'ਚ ਫਸੇ ਸੀ ਜਾਂ ਜਾਂ ਸਾਡੇ ਜਿਹੜੇ ਯਾਤਰੂ ਫਸੇ ਸੀਗੇ ਤੇ ਜਾਂ ਜਿਹੜੇ ਬਿਹਾਰੀ ਸੀਗੇ ਉਹ ਇੱਥੇ ਪੰਜਾਬ ਦੇ ਵਿੱਚ ਸੀ, ਉਹਨਾਂ ਨੂੰ ਵੱਖ-ਵੱਖ ਜਗ੍ਹਾ ਤੇ ਛੱਡ ਕੇ ਆਉਣਾ ਜਾਂ ਲੈ ਕੇ ਆਉਣਾ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਡਿਊਟੀਆਂ ਨਿਭਾਈਆਂ। ਜੇ ਪਿਛਲੇ ਸਮੇਂ 'ਚ ਜੰਗ ਦਾ ਮਾਹੌਲ ਬਣਿਆ ਤੇ ਬਾਰਡਰਾਂ ਤੇ ਜਾ ਕੇ ਸਾਡੇ ਜਿਹੜੇ ਸਟਾਫ ਨੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ। ਜੇ ਕਿਤੇ ਹੜ੍ਹ ਦੀ ਸਥਿਤੀ ਹੁੰਦੀ ਆ, ਉੱਥੇ ਸਾਡਾ ਜਿਹੜਾ ਟਰਾਂਸਪੋਰਟ ਅਦਾਰਾ ਉਹਨੂੰ ਪਹਿਲਾਂ ਵਰਤਿਆ ਜਾਂਦਾ ਵੀ ਲੋਕਾਂ ਨੂੰ ਸੁਰੱਖਿਅਤ ਜਗ੍ਹਾ ਤੇ ਲੈ ਕੇ ਜਾਇਆ ਜਾਵੇ। ਪਰ ਪਤਾ ਨਹੀਂ ਕਿਉਂ ਸਰਕਾਰ ਇਸ ਰੀੜ੍ਹ ਦੀ ਹੱਡੀ ਦੇ ਮੁਲਾਜ਼ਮਾਂ ਨੂੰ ਲਗਾਤਾਰ ਨਜ਼ਰਅੰਦਾਜ਼ ਕਰ ਰਹੀ ਆ ਔਰ ਵਿਭਾਗ ਦਾ ਜਿਹੜਾ ਨਿੱਜੀਕਰਨ ਵਾਲੇ ਪਾਸੇ ਵਧ ਰਹੀ ਆ, ਜਿਹਦਾ ਸਾਡਾ ਰੋਸ ਆ ਕਿ ਵਿਭਾਗ ਦੇ ਵਿੱਚ ਵਿਭਾਗ ਦੀਆਂ ਨਵੀਆਂ ਬੱਸਾਂ ਪਾਈਆਂ ਜਾਣ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਠੇਕੇਦਾਰੀ ਪ੍ਰਥਾ ਜਿਹੜੀ ਉਹ ਖਤਮ ਕੀਤੀ ਜਾਵੇ।